ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਕੱਟੀਆਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਟੌਪ ਦੀਆਂ, ਚੰਗੇ ਸੀਮਨ ਦੀਆਂ, ਸਾਰਾ ਰਿਕਾਰਡ ਬਾਈ ਕੋਲੇ ਹੈਗਾਗਾ। ਤੇ ਜਿੰਨੇ ਵੀ ਬਾਈ ਕੋਲੇ ਐਨੀਮਲ ਆ ਬਾਈ, ਸਾਰੀ ਬਾਈ ਦੇ ਸ਼ੌਂਕ ਨਾਲ ਰੱਖੇ ਵੇ ਆ। ਜਿਵੇਂ ਆਪਾਂ ਕਹਿ ਲਈਏ ਮੇਲਿਆਂ ਤੇ ਪਾਉਣ ਵਾਲੇ ਜਾਨਵਰ ਆ। ਆ ਬੱਚੀਆਂ ਵੀ ਬਾਊ ਨੇ ਬਾਈ ਨੇ ਥੋੜੀਆਂ ਬਕਾਊ ਕਰੀਆਂ, ਥੋੜੀ ਲੇਬਰ ਦੀ ਸਮੱਸਿਆ ਬਾਈ ਕੋਲੇ, ਲੇਬਰ ਦੀ ਸਮੱਸਿਆ ਕਰਕੇ ਬਾਈ ਨੇ ਜਿਹੜੇ ਪਸ਼ੂ ਆ ਵਿੱਚੋਂ ਥੋੜੇ ਥੋੜੇ ਸੇਲ ਕਰੇ ਆ। ਜਿਵੇਂ ਗਾਵਾਂ ਨੇ ਬਾਈ ਚੰਗੇ ਦੁੱਧ ਵਾਲੀਆਂ ਇਹ ਬਾਈ ਨੇ ਰੱਖੀਆਂ ਨੇ, ਤੇ ਆਹ ਬੱਚੀਆਂ ਬਿਨਾਂ ਵੀਡੀਓ ਤੋਂ ਹੀ ਬਾਈ ਕਹਿੰਦਾ ਸੇਲ ਹੋ ਗਈਆਂ। ਇਹਨਾਂ ਦੀ ਵੀਡੀਓ ਇਸ ਕਰਕੇ ਆਪਾਂ ਨਹੀਂ ਪਾਈ, ਤੇ ਕੱਟੀਆਂ ਦੀ ਵੀਡੀਓ ਪਾਵਾਂਗੇ। ਕੱਟੀਆਂ ਦਾ ਕੱਲੇ ਕੱਲੇ ਸੀਮਨ ਦਾ ਬਾਈ ਨੂੰ ਸਾਰਾ ਪਤਾ, ਸਾਰੀ ਡਿਟੇਲ ਆ, ਮਾਂ ਦਾ ਰਿਕਾਰਡ ਸਾਰਾ ਕੁਝ ਪੁੱਛਾਂਗੇ। ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਸੀਲ ਫੂਲ। ਮੋਬਾਈਲ ਨੰਬਰ ਬੋਲੋ ਬਾਈ ਜੀ।
ਉਨਾਨਵੇਂ ਛੇ ਪਚਾਸੀ ਉਣੰਜਾ ਛੇ ਨੜਿਨਵੇਂ।
ਠੀਕ, ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ। ਬਾਈ ਬਰੀਡ ਸਾਰੀ ਚੰਗੀ ਆ ਹਨਾ, ਥੋੜੀ ਲੇਬਰ ਦੀ ਸਮੱਸਿਆ ਕਿ ਨਹੀਂ ਬਾਈ?
ਹਾਂ ਬਈ, ਲੇਬਰ ਦੀ ਸਮੱਸਿਆ ਯਾਰ, ਵਿੱਚੋਂ ਕੁਛ ਕੁ ਪਸ਼ੂ ਸੇਲ ਕੀਤੇ ਆਗੇ।
ਹੂੰ, ਠੀਕ ਆ ਬਾਈ। ਤੇ ਜਿਵੇਂ ਆਹ ਬੱਚਾ ਬਾਈ, ਮੈਂ ਕਹਿੰਦਾ ਜਮਾ ਟੌਪ ਕਲਾਸ ਆ ਹਨਾ, ਕਿੰਨੀ ਕੁ ਉਮਰ ਹੈ ਇਹਦੀ?
ਇਹ ਕੱਟੀ ਬਾਈ ਹੋ ਗਈ ਹੂ ਦੋ ਮਹੀਨੇ ਤੋਂ ਬਾਹਰ ਹੀ ਆ ਲਗਭਗ।
ਦੋ ਮਹੀਨਿਆਂ ਤੋਂ ਬਾਹਰ ਆ।
ਹਾਂ, ਪੱਠੇ ਵਗੈਰਾ ਖਾਣ ਲੱਗ ਗਈਆਂ ਸਾਰੀਆਂ ਇਹ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ?
ਦੁੱਧ ਦੁੱਧ ਵੈਸੇ ਤਾਂ ਮਿਲਕ ਰਿਪਲੇਸਰ ਚੱਲਦਾ ਇਹਨਾਂ ਨੂੰ, ਤੇ ਪਰ ਪੱਠੇ ਫੀਡ ਫੂਡ ਤੇ ਖਾਣ ਲੱਗ ਗਈਆਂ।
ਓਕੇ ਬਾਈ। ਹੂੰ,
ਕਾਫ ਸਟਾਰਟਰ ਵੀ ਚੱਲਦੀ ਆ ਨਾਲ।
ਓਕੇ, ਕਿਹੜੇ ਟੀਕੇ ਦੀ ਹੈ?
ਵੀਰੇ ਇਹ ਹੈਗੀ ਚੌਦਾਂ ਸੌ ਦਸ ਦੀ।
ਓਕੇ ਬਾਈ, ਤੇ ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ?
ਇਹਦੀ ਮਾਂ ਦਾ ਇੱਕੀ ਲੀਟਰ ਪਲੱਸ ਹੀ ਆ ਵੀਰੇ।
ਓਕੇ ਬਾਈ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬਰੀਡ ਫੁੱਲ ਆ ਬਾਈ, ਬੱਚੇ ਬਹੁਤ ਚੰਗੇ ਚੰਗੇ ਸੀਮਨ ਦੇ ਆ। ਬਾਈ ਦਾ ਡਾਕਟਰੀ ਦਾ ਕੰਮ ਆ ਬਾਈ, ਪਿੰਡਾਂ 'ਚੋਂ ਬਾਈ ਚੰਗਾ ਪਸ਼ੂ ਮੰਨ ਕੇ ਚੱਲ ਆਪਦੇ ਹੱਥੀਂ ਭਰੇ ਵੇ ਆ ਯਾਰ ਟੀਕੇ ਹਨਾ ਸਾਰੇ।
ਆਪਣੇ ਹੱਥੀ। ਉਹ ਅਨਨੋਨ ਬਲੱਡ ਆ ਜਿਵੇਂ ਹੈਗਾ, ਆਪਾਂ ਨੂੰ ਦੱਸ ਕੇ ਦੇਵਾਂਗੇ। ਉਹ ਮੱਝ ਲੈਤੀ ਸੀਗੀ, ਉਹਦੇ ਬਲੱਡ ਦਾ ਪਤਾ ਨਹੀਂ ਕਿਹੜਾ ਹੈਗਾ, ਉਹਦੀ ਮਾਂ ਵੀ ਨਹੀਂ ਪਤਾ ਹੈਗਾ ਤੇ ਉਹਦਾ ਬੱਚਾ ਵੀ ਨਹੀਂ ਪਤਾ।
ਠੀਕ ਆ ਬਾਈ। ਓਕੇ।
ਇਹ ਤਾਂ ਪਾਲੀ ਡਾਕਟਰ ਕੋਲੋਂ ਆਈ ਵੀ ਮੱਝ, ਉਹਦਾ ਆਪਣੇ ਟੀਕਾ ਲੱਗਿਆ ਹੋਇਆ ਸੀ, ਉਹਨੂੰ ਪਤਾ ਹੀ ਆ।
ਹੂੰ, ਓਕੇ,
ਮੱਝ ਯਾਨੀ ਕਿ ਵੀਹ ਲੀਟਰ ਤੋਂ ਪਲੱਸ ਹੀ ਚੱਲਦੀ, ਇੱਕੀ ਬਾਈ ਲੀਟਰ ਬੜੇ ਆਰਾਮ ਨਾਲ ਦੁੱਧ ਦੇਈ ਜਾਂਦੀ ਆ।
ਠੀਕ ਆ ਬਾਈ।
ਤੇ ਉਹ ਹੈਗੀ ਗ੍ਰੇਡਡ ਮੱਝ ਦੀ, ਉਹ ਅਨਨੋਨ ਬਲੱਡ ਹੈਗਾ।
ਠੀਕ ਆ।
ਉਹਦੀ ਮਾਂ ਅਠਾਰਾਂ ਲੀਟਰ ਵਾਲੀ ਹੈਗੀ।
ਹੂੰ, ਤੇ ਜਿਹੜਾ ਵਿਚਾਲੇ ਆ ਬੱਚਾ ਇਹ ਪਿੱਛੇ ਜੇ ਆਪਾਂ ਜਿਹੜੀ
ਤੇ ਜਿਹੜੀ ਵਿਚਾਲੜੇ ਹੈਗੀ ਕੱਟੀ, ਇਹ ਥੋੜੀ ਰੋਸ਼ੀ ਆ। ਹਾਂ, ਇਹਦੀ ਮਾਂ ਵੀ ਇਹ ਪੀਸੀ ਪੰਜ ਸੌ ਚੁਹੱਤਰ ਦੀ ਬਲੱਡ ਲਾਈਨ, ਉਹਦੇ ਬੱਚੇ ਰੋਸ਼ੀ ਆ ਜਾਂਦੇ ਜ਼ਿਆਦਾਤਰ।
ਓਕੇ ਬਾਈ।
ਤੇ ਇਹ ਆਪ ਹੈਗੀ ਆ ਅਭਿਮਨਿਊ ਦੀ, ਇਹ ਸਾਰਿਆਂ ਤੋਂ ਛੋਟੀ ਹੈਗੀ।
ਹੂੰ, ਓਕੇ, ਠੀਕ ਆ ਬਾਈ। ਲੈ ਬਰੀਡ ਚੈੱਕ ਕਰ ਲਓ।
ਤੇ ਆਪ ਹੈਗੀ ਆ ਅਭਿਮਨਿਊ ਦੀ, ਇਹਦੀ ਮਾਂ ਪੀਸੀ ਪੰਜ ਸੌ ਚੁਹੱਤਰ, ਇਹ ਵੀ ਚੰਗੀ ਮੱਝ ਦੀ ਆ।
ਹੂੰ,
ਤੇ ਪਹਿਲੇ ਸੂਏ ਸੋਲਾਂ ਲੀਟਰ ਦਾ ਰਿਕਾਰਡ ਸੀ ਝੋਟੀ ਦਾ, ਤੇ ਉਹਦੀ ਮਾਂ ਦਾ ਹੈਗਾ ਯਾਨੀ ਕਿ ਸਤਾਰਾਂ ਲੀਟਰ ਦਾ ਰਿਕਾਰਡ, ਸਤਾਰਾਂ ਤੋਂ ਅਠਾਰਾਂ ਲੀਟਰ ਦਾ।
ਠੀਕ ਆ ਬਾਈ। ਹੂੰ, ਇਹਦਾ ਸਤਾਰਾਂ ਲੀਟਰ ਦਾ ਹੈ।
ਹਾਂ, ਇਹ ਗ੍ਰੇਡਡ ਆ, ਇਹਦਾ ਨੌਨ ਬਲੱਡ ਆ ਯਾਰ, ਝੂਠ ਮਾਰਨ ਦਾ ਕੀ ਫਾਇਦਾ।
ਠੀਕ ਹੈ। ਇਹ ਕਿਹੜੇ ਸੀਮਨ ਦੀ? ਓਕੇ, ਇਹਦਾ ਨਹੀਂ ਪਤਾ ਬਾਈ।
ਇਹ ਆਪਣੇ ਕੋਲ ਮੱਝ ਆਈ ਸੀਗੀ, ਜਦੋਂ ਬੰਦੇ ਤੋਂ ਲਿਆਂਦੀ ਸੋਹਣੀ ਨਹੀਂ ਪਤਾ, ਉਹਨਾਂ ਦਾ ਬਲੱਡ ਲਾਈਨ ਹੈਗੀ ਆ ਪ੍ਰੋਪਰ।
ਹੂੰ, ਠੀਕ ਆ। ਓਕੇ ਬਾਈ, ਠੀਕ ਆ।
ਹੂੰ ਹੂੰ
ਥਣ ਝੋਲੀ ਬਾਈ ਇੱਕ ਨੰਬਰ ਆ, ਚਾਰ ਚਾਰ ਥਣ, ਬੱਚੇ ਬਹੁਤ ਚੰਗੇ ਆ, ਪੂਰੇ ਕੁਆਲਿਟੀ ਦੇ ਬੱਚੇ ਆ।
ਪਲੇ ਵੇ ਪੱਠੇ ਪੁੱਠੇ ਖਾਣ ਲੱਗ ਗਏ ਹੁਣ, ਫੀਡ ਚੱਲੀ ਜਾਂਦੀ ਆ।
ਪੱਠੇ ਖਾਣ ਲੱਗ ਗਏ, ਫੀਡ ਚੱਲੀ ਜਾਂਦੀ ਆ।
ਪੱਠੇ ਤਾਂ ਨਹੀਂ ਪਾਉਣੇ ਵੈਸੇ, ਤੂੜੀ ਤੇ ਕੱਲੀ ਫੀਡ ਚੱਲਦੀ ਹੁੰਦੀ ਆ ਤਿੰਨ ਮਹੀਨੇ ਤੱਕ।
ਠੀਕ, ਹਾਂਜੀ ਹਾਂਜੀ, ਠੀਕ ਆ ਬਾਈ।
ਆਪਾਂ ਤਿੰਨ ਮਹੀਨੇ ਤੋਂ ਬਾਅਦ ਪਾਉਣੇ ਹੁੰਦੇ ਸਾਈਲੇਜ, ਤੇ ਤੂੜੀ ਤੇ ਸਾਈਲੇਜ ਖਾ ਲੈਂਦੇ ਆਗੇ।
ਹੂੰ, ਤੁਰ ਪਈਆਂ ਬਾਈ ਹੁਣ ਮੰਨ ਕੇ ਚੱਲ ਹਨਾ ਵੀ ਬਸ ਵਧਣੇ ਪੈ ਜਾਣਗੀਆਂ ਹਨਾ, ਛੇਤੀ ਹੀ ਤਿਆਰ ਹੋ ਜਾਣਗੀਆਂ ਕੱਟੀਆਂ ਜਿਹੜੇ ਹਿਸਾਬ ਨਾਲ ਬਰੀਡਾਂ ਨੇ।
ਤੇ ਦੁੱਧ ਵੀ ਚੰਗਾਉਣੇ ਆ ਪਰ ਇਹਨਾਂ ਨੂੰ ਤਿੰਨ ਟਾਈਮ ਬੋਤਲ ਲਾ।
ਤੇ ਮੁੱਲ ਕੀ ਆ ਫਿਰ ਜਾਇਜ਼ ਜਾਂ ਤਿੰਨਾਂ ਦਾ ਹੀ?
ਮੁੱਲ ਯਾਰ ਫੋਨ ਤੇ ਹੀ ਕਰ ਦਿਆਂਗੇ।
ਜਾਇਜ਼ ਹੀ ਹੋ?
ਜਾਇਜ਼ ਹੀ ਕਰ ਦਿਆਂਗੇ ਮੁੱਲ। ਹਾਂ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ ਬਾਈ, ਮੁੱਲ ਜਮਾ ਖਿੱਚ ਕੇ ਰੱਖਾਂਗੇ, ਬਾਹਲਾ ਮੁੱਲ ਨਹੀਂ ਹੋਣਾ ਕਿ ਨਹੀਂ ਬਾਈ?
ਹਾਂ ਹਾਂ ਬਾਈ।
ਬੱਚੇ ਚੰਗੇ ਆ, ਰਿਕਾਰਡ ਬਾਈ ਕੋਲੇ ਸਾਰਾ ਗਾ, ਸੀਮਨ ਦਾ, ਦੁੱਧ ਦਾ ਕੱਲਾ ਕੱਲਾ ਰਿਕਾਰਡ ਆ, ਬਰੀਡ ਸਾਰੀ ਓਕੇ ਆ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।